ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਮਹਿਲਾ ਡਾਕਟਰਾਂ ਅਤੇ ਨਰਸਾਂ ਦੀ ਸੁਰੱਖਿਆ ਰਾਮਪ੍ਰੋਸੇ ਹੈ ਪੰਜਾਬ ਪੰਥ ਦੀ ਟੀਮ ਨੇ ਰਾਤ ਨੂੰ ਸਿਵਲ ਹਸਪਤਾਲ ਵਿੱਚ ਮਹਿਲਾ ਡਾਕਟਰਾਂ ਅਤੇ ਨਰਸਾਂ ਦੀ ਸੁਰੱਖਿਆ ਨੂੰ ਲੈ ਕੇ ਰਿਐਲਿਟੀ ਚੈੱਕ ਕੀਤਾ ਜਿਸ ਵਿੱਚ ਦੇਖਿਆ ਗਿਆ ਕਿ ਪੂਰੇ ਹਸਪਤਾਲ ਵਿੱਚ ਰਾਤ ਨੂੰ ਸਿਰਫ ਇੱਕ ਹੀ ਪੁਲਿਸ ਮੁਲਾਜ਼ਮ ਡਿਊਟੀ ਤੇ ਤਾਇਨਾਤ ਕੀਤਾ ਗਿਆ ਹੈ ਡਾਕਟਰਾਂ ਦਾ ਕਹਿਣਾ ਹੈ ਕਿ ਰਾਤ ਨੂੰ ਮਰੀਜ਼ ਦੇ ਨਾਲ ਜ਼ਿਆਦਾਤਰ ਲੋਕ ਸ਼ਰਾਬੀ ਹਾਲਤ ਵਿੱਚ ਆਉਂਦੇ ਹਨ ਜੋ ਕਿ ਉਹਨਾਂ ਨੂੰ ਕਈ ਤਰ੍ਹਾਂ ਦੇ ਕਮੈਂਟ ਪਾਸ ਕਰਦੇ ਹਨ ਅਤੇ ਉਹਨਾਂ ਦੇ ਨਾਲ ਲੜਾਈ ਝਗੜਾ ਕਰਦੇ ਹਨ ਡਾਕਟਰਾਂ ਨੇ ਕਿਹਾ ਕਿ ਸਿਵਲ ਹਸਪਤਾਲ ਵਿੱਚ ਮਹਿਲਾ ਡਾਕਟਰ ਅਤੇ ਨਰਸਾਂ ਦੇ ਲੇਕਿ ਕੋਈ ਵਿਸੁਰੱਖਿਆ ਦੀਪਕਤਾ ਪ੍ਰਬੰਧ ਨਹੀਂ ਕੀਤੇ ਗਏ ਹਨ ਅਤੇ ਸਿਵਲ ਹਸਪਤਾਲ ਵਿੱਚ ਲਗਾਏ ਗੇ ਸੀਸੀਟੀਵੀ ਵੀ ਕੈਮਰੇ ਖਰਾਬ ਹਨ ਆਉ ਦੇਖਦੇ ਹਾਂ ਇੱਕ ਰਿਪੋਰਟ ਨਾਗਾ ਗਾਵਾਂ ਤੇ ਹੁਣ ਕੀ ਸਮਾਂ ਹੈ ਗਾ ਤੇ ਕਿੰਨੀ ਸਮੱਸਿਆ ਹੁੰਦੀ ਹੈ ਰਾਤ ਨੂੰ ਹਾਂਜੀ ਮੇਰਾ ਨਾਮ ਡਾਕਟਰ ਮਿੱਕੀ ਸਮਿਆਲਾ ਮੈਂ ਜੂਨੀਅਰ ਰੈਜ਼ੀਡੈਂਟ ਪੀਡੀਆਟ੍ਰਿਕ ਵਾਰਡ ਚ ਕੰਮ ਕਰ ਰਿਹਾ ਚਲ ਥੋੜਾ ਜੀ ਮੈਡਮ ਹਾਂਜੀ ਮੇਰਾ ਨਾਮ ਡਾਕਟਰ ਮਿੱਕੀ ਸਮਿਆਲਾ ਮੈਂ ਜੂਨੀਅਰ ਰੈਜ਼ੀਡੈਂਟ ਆ ਪੀਡੀਆਟ੍ਰਿਕ ਵਾਰਡ ਚ ਤੇ ਇਸ ਟਾਈਮ ਤੇ ਹਜੇ 10:30 ਦਾ ਟਾਈਮ ਹੋਇਆ ਤੇ ਮੈਨੂੰ ਉੱਥੇ نیچے ਕਾਲ ਆਈ ਸੀ ਬੱਚਾ ਚੈੱਕ ਕਰਨ ਮੈਂ ਦੇਖਣ ਆਈ ਸੀ ਕੀ ਕਿਸਮ ਦੀ ਸਮੱਸਿਆ ਹਮਾਤਾ ਨਾ ਬਦਰਾ ਹੋ ਜਾਂਦਾ ਸਮੱਸਿਆ ਮਾ ਉਹੀ ਹੈ ਕਿ ਇੱਥੇ ਕੋਈ ਸੇਫਟੀ ਨਹੀਂ ਹੈ ਅਗਰ ਇੱਕ ਵਾਰਡ ਚ ਦੂਸਰੀ ਵਾਰਡ ਚ ਆਉਣਾ ਪੈ ਰਿਹਾ ਤੇ ਰਸਤੇ ਵਿੱਚ ਕੁਝ ਇਦਾਂ ਦੇ ਪੇਸ਼ੈਂਟ ਦੇ ਅਟੈਂਡੈਂਟ ਮਿਲ ਜਾਂਦੇ ਹੈਗੇ ਕੁਝ ਕਮੈਂਟ ਬਹੁਤ ਹੀ ਕਰਦੇ ਹੈ ਫਾਲਤੂ ਦਾ ਬੋਲ ਕੇ ਜਾਂਦੇ ਕਿੰਨਾ ਦੇ ਸਿਕਿਉਰਿਟੀ ਅਰੇਂਜਮੈਂਟ ਹੋਣੇ ਚਾਹੀਦੇ ਹੈ ਇੱਕ ਤਾਂ ਸੀਸੀਟੀਵੀ ਟੈਂਕ ਕੈਮਰਾ ਸਾਰੇ ਵਰਕਿੰਗ ਹੋਣੇ ਚਾਹੀਦੇ ਆ ਬਸ ਐਟ ਲੀਸਟ ਇੱਕ ਵਾਰਡ ਚ ਇੱਕ ਗਾਡ ਹੋਣਾ ਚਾਹੀਦਾ ਕਿੰਨੇ ਵਾਰਡ ਨੇ ਟੋਟਲ ਇੱਥੇ ਸਰਜਿਕਲ ਵਾਰਡ ਹੈ ਮੈਡੀਸਿਨ ਵਾਰਡ ਹੈ ਬੱਚਿਆਂ ਵਾਲੀ ਵਾਰਡ ਹੈਗੀ ਹੈ ਲੇਬਰ ਰੂਮ ਹੈਗਾ ਅ ਐਮਰਜੈਂਸੀ ਆ ਗਈ ਹੈ ਹਾਂਜੀ ਐਟ ਲੀਸਟ ਅਸੀ ਕਰਨਾ ਹੋਈ ਹੋਏ ਕਿ ਲੱਗਦਾ ਹੋਏ ਇਨਸਿਕਿਉਰਿਟੀ ਫੀਲ ਕੀਤਾ ਹੋਏ ਹਾਂਜੀ ਇੱਕ ਵਾਰ ਪੇਸ਼ੈਂਟ ਇੱਕ ਡਰੰਗ ਸੀਗਾ ਪੇਸ਼ੈਂਟ ਦੇ ਅਟੈਂਡੈਂਟ ਉਹਨੂੰ ਮਨਾ ਕੀਤਾ ਸੀਗਾ ਕਿ ਵਾਰਡ ਚ ਬਾਹਰ ਜਾ ਉਹ ਮਨਾ ਉਲਟਾ ਲੜਨਾ ਸਟਾਰਟ ਕਰ ਦਿੱਤਾ ਸੀਗਾ ਉਹਨੇ ਸਟਾਫ ਨਾਲ ਫालतू ਬੋਲਣਾ ਸਟਾਰਟ ਕਰ ਦਿੱਤਾ ਸੀ ਕੰਪਲੇਂਟ ਕੀਤੀ ਸੀ ਜੀ ਤੁਹਾਡੇ ਉਹ ਸਟਾਰ ਉਸ ਟਾਈਮ ਸਿਸਟਰ ਜੀ ਨੇ ਜੋ ਵੀ ਐ ਐਸਮੋਸਰ ਨੂੰ ਫਸਤਵਾਨ ਦਰਿਆ ਨੇ ਕੋਈ ਸਚੋਟੀ ਦਾ ਰਿਮਨ ਬਦਲਣਾ ਚਾਹੀਦਾ ਨਹੀਂ ਉਹਨਾਂ ਨੇ ਜਿਹੜੇ ਹੈਗੇ ਇਸ ਟਾਈਮ ਤੇ ਮੌਜੂਦ ਆ ਆਪਣੇ ਇੱਕ ਗਾਰਡ ਹੈਗੇ ਉਹਨਾਂ ਨੂੰ ਵੀ ਧੀਰ ਦਿੱਤਾ ਸੀਗਾ ਤੁਹਾਡੇ ਸਾਹਦੇ ਨਾਲ ਇੱਕ ਮਹਿਲਾ ਡਾਕਟਰ ਜਾਂ ਨਰਸ ਨੂੰ ਕਿੰਨਾ ਕੁ ਸੜਾ ਪੈਣਾ ਰੱਖੋ ਜੀ ਕਿਹਾ ਮੈਂ ਬਸ ਇਹ ਹਾਲਤੂ ਫਾਲਤੂ ਜਿਹੜੇ ਰਾਤ ਨੂੰ ਡਰੰਕ ਕਰਕੇ ਆਉਂਦੇ ਹੈਗੇ ਪੇਸ਼ੈਂਟ ਉਹਨਾਂ ਦਾ ਥੋੜਾ ਜੋ ਵੀ ਹੈਂਡਲ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਫੀਮੇਲ ਸਟਾਫ ਲਈ ਪਰ ਜੂ ਗੜਗੜਾ ਮੈਂ ਤਾਂ ਤੁਸੀਂ ਕਿਸੇ ਮਾੜਾ ਗੱਲ ਤਾਂ ਉਹ ਨਹੀਂ ਆਉਣਾ ਕਰ ਪਰ ਉਹ ਨਹੀਂ ਮੰਨਦੇ ਹੈਗੇ ਨਹੀਂ ਮੰਨਦੇ ਕੋਈ ਨਹੀਂ ਮੰਨਦਾ ਕੀ ਮੰਗੇ ਕਰੀ ਬਸ ਸਾਹੀ ਮੰਗੇ ਕਿ ਇੱਕ ਹਰ ਇੱਕ ਪੋਰਚ ਸਾਨੂੰ ਗਾਰਡ ਪ੍ਰੋਵਾਈਡ ਕੀਤਾ ਜਾਵੇ ਤੇ ਕੀ ਕਾਜ ਹੋਣੀ ਹਾਂਜੀ ਭਾਜੀ ਮੈਂ ਆਸਾ ਸਟਾਫ ਆ ਮੈਂ ਲੇਬਰ ਰੂਮ ਚ ਜੋਬ ਕਰਦੀ ਹਾਂ ਮੈਨੋਂ ਇੱਥੇ 4-5 ਸਾਲ ਹੋ ਗਏ ਆ ਆਇਆ ਨੂੰ ਤੁਹਾਡੇ ਸਮੇਂ ਦੌਰਾਨ ਕੋਈ ਇੱਦਾਂ ਦੀ ਘਟਨਾ ਹੋਈ ਹੋਏ ਕਿ ਲੇਡੀਜ਼ ਨੂੰ ਖਾਸ ਕਰਕੇ ਲੈ ਕੇ ਲੱਗਾ ਹੋਏ ਕਿ ਇਨਸੈਕਿਓਰ ਹੈ ਹੌਸਪੀਟਲ ਦਾ ਸਟਾਫ ਲੇਡੀਜ਼ ਦਾ ਸਟਾਫ ਪਾਜੀ ਇੱਥੇ ਤੇ ਡੇਲੀ ਦੂਜੇ ਤੀਜੇ ਦਿਨ ਤੇ ਇਦਾਂ ਦੀ ਘਟਨਾ ਹੁੰਦੀ ਰਹਿੰਦੀ ਆ ਕਿਉਂਕਿ ਇੱਥੇ ਲੇਬਰ ਰੂਮ ਆ ਇੱਕ ਮਰੀਜ਼ ਦੇ ਨਾਲ ਘਟੋ ਘਟ ਬਹੁਤੇ ਨਹੀਂ 4-5 ਜਣੇ ਆਦਮੀ ਆਣਗੇ ਚਲੋ ਲੇਡੀ ਦੀ ਇੱਕ ਅੱਧੀ ਹੁੰਦੀ ਆ ਪਰ ਉਹਨਾਂ ਆਦਮੀਆਂ ਚ ਇੱਕ ਦੋ ਜਣੇ ਨੇ ਰਾਤ ਨੂੰ ਸਰਾਵ ਪੀ ਕੇ ਹੀ ਆਂਦੇ ਆ ਕੀ ਕੋਈ ਗੱਲਾਂ ਕਰ ਰਹੀਆਂ ਕਿੰਨਾ ਕਮੈਂਟ ਬਾਦ ਕਰਦੇ ਆ ਕਮੈਂਟ ਪਾਜੀ ਤੇ ਚਲੋ ਇੰਨੀ ਬਹੁਤੀ ਨਹੀਂ ਕਦੇ ਪਰ ਜਿਹੜੇ ਸ਼ਰਾਬੀ ਬੰਦੇ ਬਹਿਸ ਕਰਦੇ ਨਾ ਸਾਡੇ ਨਾਲ ਕੁਝ ਵੀ ਗੱਲ ਬਹਿਸ ਨੂੰਗੇ ਵੀ ਅਸੀਂ ਕਿਸਦਾ ਫੋਨ ਕਰਵਾ ਦਾਂਗੇ ਉਪਰੋਂ ਇਦਾਂ ਕਰ ਦਾਂਗੇ ਤੁਹਾਡੀ ਇੱਥੇ ਕੀ ਵੈਲਿਊ ਆ ਹੁੰਦਾ ਬਹਿਸ ਬਸਾਈ ਤੇ ਹੁੰਦੀ ਆ ਪਰ ਐਂ ਵੀ ਥੋੜਾ ਡਰ ਜਨ ਨੇ ਚੁੱਪ ਕਰ ਜੰਨੇ ਆ ਵੀ ਚਲੋ ਜੇ ਕਿਤੇ ਲੋਡ ਪੈਂਦੇ ਫਿਰ ਸਾਡੇ ਇੱਥੇ ਜਿਹੜੇ ਇੱਕ ਭਾਜੀ ਹੈਗੇ ਆ ਪੁਲਿਸ ਵਾਲੇ ਉਹਨਾਂ ਨੂੰ ਫਿਰ ਕਈ ਵਾਰੀ ਬੁਲਾ ਲਈਦਾ ਹੀ ਹੋ ਬਸ ਇੰਨਾ ਹੀ ਕਰ ਸਕਦੇ ਐਸੀ ਕੱਟਣਾ ਯਾਦ ਹੋਏ ਕਿ ਤੁਹਾਡੇ ਨਾਲ ਵੀ ਮੈਸੇਜ ਹੈ ਲੋ ਹੋਇਆ ਹੋਏ ਹੁੰਦਾ ਸਰ ਕਈ ਵਾਰੀ ਕਈ ਵਾਰੀ ਹੁੰਦਾ ਹੀ ਇਹ ਹੀ ਆ ਬੰਦ ਕੱਟ ਲੋਕੀ ਬੋਲ ਜੰਦੇ ਬਹੁਤ ਜ਼ਿਆਦਾ ਬੰਦ ਕੱਟ ਬੋਲ ਜੰਦੇ ਆ ਪਿੱਤਾ ਤੁਸੀਂ ਇੱਥੇ ਕੀ ਆ ਆਹਿੰਦੇ ਅੱਧਾ ਕਰ ਦਾਂਗੇ ਤੁਹਾਨੂੰ ਇਦਾਂ ਕਰ ਦਾਂਗੇ ਕਦੀ ਕੰਪਲੀਟ ਕੀਤੀ ਨਹੀਂ ਤੁਹਾਡੇ ਕੋਲ ਹਾਂਜੀ ਸਾਥ ਥੋੜੀ ਬਦੀ ਪਤਾ ਹੀ ਸਾਰਿਆਂ ਨੂੰ ਇੱਥੇ ਉੱਪਰ ਤੱਕ ਹੈ ਪਤਾ ਹੀ ਐਡਮਿਨ ਨੂੰ ਪਤਾ ਹੀ ਆ ਕਿ ਇੱਥੇ ਆਵੜੀਆਂ ਪ੍ਰੋਬਲਮ ਆਉਂਦੀਆਂ ਹੀ ਰਹਿੰਦੀਆਂ ਆ ਹੀ ਉਹ ਕਿ ਮੋਸਟਲੀ ਜ਼ਿਆਦਾ ਰਾਤ ਨੂੰ ਇੱਥੇ ਲੇਡੀ ਸੀ ਸਟਾਪ ਹੁੰਦਾ ਹੀ ਉਹ ਕੀ ਮੰਗੇ ਤੁਹਾਡੇ ਸਿਕਿਉਰਟੀ ਨੂੰ ਲੈ ਕੇ ਕੀ ਸਪੋਰਟ ਸਾਰੇ ਇਹੀ ਆ ਵੀ ਕੋਟੋਕਰ ਪੰਜ ਛੇ ਜਾਣੇ ਤੇ ਪੁਲਿਸ ਵਾਲੇ ਗਾਰਡ ਹੋਣੇ ਚਾਹੀਦੇ ਰਹੋਣੇ ਚਾਹੀਦੇ ਜ਼ਰੂਰ ਕਿਉਂਕਿ ਸਾਡੇ ਕੋਲ ਇੱਥੇ ਸਟੂਡੈਂਟ ਬੱਚੇ ਸਾਡੇ ਕੋਲ ਬਹੁਤ ਆ 15 20 ਜਾਣੇ ਸਟੂਡੈਂਟ ਬੱਚੇ ਹੁੰਦੇ ਆ ਹਾਂ ਹਾਂ ਤੁਹਾਨੂੰ ਪਤਾ ਹੀ ਹੈ ਛੋਟੇ ਛੋਟੇ ਬੱਚੇ ਆ ਸਾਰੇ ਹੈ ਵੀ ਅਨ ਮੈਡਮ ਬੇਟੀਆਂ ਸਾਰੀਆਂ ਤੇ ਅਸੀਂ ਵੀ ਇੱਥੇ ਡਰ ਜੰਨੇ ਕਿ ਅਸੀਂ ਉਹਨਾਂ ਦਾ ਦੇਖਭਾਲ ਕਰੀਏ ਜਾਂ ਅਸੀਂ ਆਪਣੀ ਡਿਊਟੀ ਕਰੀਏ ਇੱਥੇ ਇਹ ਐਸਆਈ ਪਤੰਦਰ ਸਿੰਘ ਤੁਸੀਂ ਦਾਦੇ ਜੀ ਤੁਹਾਡੀ ਇੱਥੇ ਡਿਊਟੀ ਕਿੰਨੇ ਤੋਂ ਕਿੰਨਾ ਸਮੇਂ ਦੀ ਹੈ ਇਹ ਸਰ ਮੇਰੀ 8 ਤੋਂ ਸਵੇਰੇ 8 ਵਜੇ ਤੱਕ ਹੁੰਦੀ ਹੈ ਉਸ ਤੋਂ ਬਾਅਦ ਅਸਤ ਹੁੰਦੀ ਐ ਸਰ ਸ਼ਾਮ ਨੂੰ ਫੇਰ 8 ਵਜੇ ਨੂੰ ਡੀ ਆ ਜਾਂਦੀ ਐ ਇੱਕ ਇੱਕ ਗੱਡੀ ਆਪੇ ਕੱਲਾ ਸਿੰਗਲ ਹੀ ਜੈਂਸਰ ਆ ਮਤਲਬ ਰਾਤ ਨੂੰ ਕੱਲਾ ਹੀ ਹੁੰਦਾ ਜਿਵੇਂ ਦੋ ਹੁੰਦੇ ਸਨ ਲੱਗਦਾ ਕਿ ਮੁਕੰਮਲ ਐ ਮਤਲਬ ਨਹੀਂ ਸਿਰ ਘਟੋ ਘਟ ਰਾਤ ਨੂੰ ਦੋ ਬੰਦੇ ਹੋਣੇ ਚਾਹੀਦੇ ਆ ਰਾਤ ਨੂੰ ਦੋ ਬੰਦੇ ਆ ਘਟੋ ਘਟ ਦੋ ਬੰਦੇ ਕਿੰਨੇ ਲਈ ਚੜੇ ਤੇਰੇ ਜਦੋਂ ਕਿੰਨੀ ਮੁਸ਼ਕਲ ਲੜਾਈ ਝਗੜਾ ਤਾਂ ਸਰ ਤਿੰਨ ਚਾਰ ਤੇ ਰੋਜ਼ ਆਉਨੇ ਆਉਣੇ ਲਾਜ਼ਮੀ ਨੇ ਕੋਈ ਰਾਤ ਸੁੱਕੀ ਨਹੀਂ ਇੰਨੀ ਅਵਾਰਡ ਆ ਕਦੇ ਉੱਤੇ ਕਦੇ ਥੱਲੇ ਦੋ ਬੰਦੇ ਦਾ ਇਮਾਨਾ ਕਿੱਦਾਂ ਸਰੇ ਸਬੀ ਨਿਆਨ ਸਰ ਦੋ ਬੰਦੇ ਹੋਣਾ ਇਹ ਵੀ ਥੋੜਾ ਜਿਹਾ ਬੰਦਾ ਇੱਕ ਰਿਲੈਕਸ ਹੋ ਜਾਂਦਾ ਮੜਾ ਮੋਢਾ ਨਹੀਂ ਜੇ ਕਦੇ ਨੂੰ ਧੋੜੀ ਰਹਿਣਾ ਮੈਂ ਤਾਂ ਡੈਰੀ ਫੜ ਕੇ ਸਾਰੀ ਰਾਤ ਧੋੜ ਰਹੀ ਨਾ ਕਦੀ ਤਾਂ ਇਹ ਤੁਹਾਡਾ ਨਹੀਂ ਬਤਵੀ ਜੀ ਕੀਤੀ ਵੀ ਤੜਦੇ ਹਮਾਰੀ ਕੋਸ਼ਿਸ਼ ਕੀਤੀ ਲੋਕਾਂ ਇਹ ਤੇ ਰਾਤ ਰੋਈਦੇ ਕੰਮ ਆ ਸਰ ਉਹ ਹੀ ਝੜਾਈ ਹੁੰਦੀ ਆ ਆਇ ਸ਼ਰਾਬ ਪੀ ਕੇ ਆ ਜਾਂਦੇ ਆ ਛਟਾ ਛਟਾ ਲੋਕ ਲਾਉਂਦੇ ਆ ਉਹਦੇ ਨਾਲ ਮਹੜੀ ਪ੍ਰੋਬਲਮ ਆ ਰਹੀ ਆ ਤੜਦਾ ਨਹੀਂ ਲੈ ਜਾਣਾ ਤਾ ਕੇ ਨਾ ਗੱਲ ਪੈ ਜਾਂਦੇ ਆ ਲੋਕ ਵੇਖੋ ਜੀ ਜਿੰਨਾ ਮਰਜੀ ਤੁਸੀਂ ਪਿਆਰ ਨਾਲ ਸਮਝਾਓ ਲੋਕ ਆਪਣੀ ਅੜੀ ਜੜੇ ਰਹਿੰਦੇ ਆ